ਉਹਨਾਂ ਦੇ ਬੂਹੇ ਗਾੜੀ ਨਾ ਇੱਕ ਬੈਲ ਲਵਾ ਦਿਓ, ਜਦੋਂ ਸਵੇਰੇ ਉੱਠਿਆ ਕਰੂੰਗੀ ਨਾ ਉਹ ਵਜਾ ਦਿਆ ਕਰੂੰਗੀ ਵੀ ਉੱਠ ਪੋ, ਦਿਨ ਚੜ ਗਿਆ। ਨਾ ਉਹਨਾਂ ਨੂੰ ਜਾਗ ਹੀ ਨਹੀਂ ਆਉਂਦੀ, ਸੁੱਤੇ ਹੀ ਰਹਿੰਦੇ ਸੀ ਉੱਥੇ ਭਲਾ ਉਹ।
ਉਹ ਰਮਨ, ਉਹ ਸ਼ਹਿਰਾਂ ਦੀ ਗਿੱਜੀ ਆ, ਤੈਨੂੰ ਪਤਾ ਉੱਥੇ 10 11 ਵਜੇ ਤੋਂ ਪਹਿਲਾਂ ਲੋਕ ਉੱਠਦੇ ਨਹੀਂ ਆ।
ਉਹ ਸ਼ਹਿਰਾਂ ਦੀ ਗਿੱਜੀ ਆ ਨਾ, ਹੁਣ ਪਿੰਡ 'ਚ ਆ ਗਈ ਆ। ਹੁਣ ਇੱਥੇ ਵਾਲੇ ਜਿਹੜੇ ਰੀਤੀ ਰਿਵਾਜ ਵਾ ਨਾ ਉਹ ਕਰੇ। ਉਹ ਮਹਾਰਾਣੀ ਅਜੇ ਤੱਕ ਸੁੱਤੀ ਆ, ਕਿਸੇ ਨੇ ਤੋਸਾ ਵੀ ਖਾਣਾ ਬੁਰਕੀ ਕਿ ਨਹੀਂ ਖਾਣਾ? ਤੈਨੂੰ ਮੈਂ ਵੱਢਿਆ ਸੀ ਨਾ ਉਦੋਂ ਵੀ ਲਵ ਮੈਰਿਜ ਨਾ ਕਰਵਾ, ਅਸੀਂ ਰਿਸ਼ਤੇਦਾਰੀ 'ਚ ਕਿਤੇ ਕੁੜੀ ਵੇਖ ਕੇ ਨਾ ਤੇਰਾ ਵਿਆਹ ਕਰਾਂਗੇ, ਉਦੋਂ ਨਾ ਮਾਰੀ ਚੱਲਿਆ ਵਾ।
ਲੰਮੀ ਪੈ ਗਈ, ਫਰੈਸ਼ ਹੋ ਗਏ।
ਉਹ ਤੇਰੇ ਹਿੱਸੇ ਦੀਆਂ ਵੀ ਗਾਲਾਂ ਮੈਨੂੰ ਪੈਣ ਡੀਆਂ ਬਾਹਰ।
ਕੌਣ ਗਾਲਾਂ ਕੱਢਣ ਦਿਆ ਤੁਹਾਨੂੰ?
ਉਹ ਮੰਮੀ ਦੁਆਲੇ ਹੋਈ ਆ, ਤੈਨੂੰ ਨੀ ਪਤਾ ਵੀ ਗੱਲ ਦਾ, ਉੱਠਣਾ ਸਵੇਰੇ ਟਾਈਮ ਨਾਲ।
ਯਾਰ, ਮੰਮੀ ਤੇ ਕੱਲ ਵੀ ਬੜੀ ਦੁਆਲੇ ਹੋਈ ਸੀ ਜਦੋਂ ਮੈਗੀ ਬਣਾਤੀ ਸੀ। ਹੁਣ ਮੰਮੀ ਨੇ ਰੋਜ਼ ਰੋਜ਼ ਦੁਆਲੇ ਹੋਣਾ ਹੈ।
ਉਹ ਯਾਰ, ਉੱਠ ਕੇ ਹੁਣ ਕੰਮ ਕਰਦੇ ਘਰ ਦੇ ਕਰਨੀ ਆ ਨਾ, ਕਿੰਨੇ ਕੰਮ ਕਾਰ ਕਰਨ ਵਾਲੇ ਆ ਤੇ ਅਜੇ ਤੱਕ ਸੁੱਤੀ ਪਈ।
ਚਲੋ। ਇਹ ਮੈਂ ਨਾ ਵਿਆਹ ਕਰਾ ਕੇ ਨਾ ਮੈਨੂੰ ਲੱਗਦਾ ਫਾਹਾ ਹੀ ਗੱਲ ਪਾ ਲਿਆ ਹੈ। ਕਿੱਥੇ ਮੈਂ ਸ਼ਹਿਰ 'ਚ 10 11 ਵਜੇ ਉੱਠਦੀ ਸੀ, ਕਿੱਥੇ ਇੱਥੇ 7 ਵਜੇ ਇੱਥੇ ਰਾਮਲੀਲਾ ਸ਼ੁਰੂ ਹੋ ਜਾਂਦੀ ਕਿ ਉੱਠੇ ਨਹੀਂ, ਉੱਠੇ ਨਹੀਂ, ਉੱਠੇ।
ਕਹਿਣਾ ਸੀ ਆਪਣਾ ਮੂੰਹ ਤੇ ਰੰਗ ਲਿਆ ਵਾ, ਹੁਣ ਖਸਮ ਦਾ ਵੀ ਰੰਗ ਦੇ। ਮੂੰਹ ਰੰਗ ਕੇ ਤੇ ਬਹਿ ਜਾਓ ਦੋਵੇਂ ਜਾਣੇ, ਲੰਗਰ ਪਾਣੀ ਨਾ ਖਾਇਓ ਚੰਗਾ।